ਕਿਹੜਾ ਪਿੰਡ ਹੈ?
ਸਤਿ ਸ੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ, ਅ, ਸਰਪੰਚ ਪਿੰਡ ਲਮਲੈਹੜੀ, ਮੇਰੀ ਵਾਈਫ ਸਰਪੰਚ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ ਬਹੁਤ ਭਾਰੀ ਬਰਸਾਤ ਹੋਈ ਸੀ, ਉਸ ਦਿਨ ਵੀ ਇੱਥੇ ਦਸ ਨਹਿਰਾਂ ਦੀ ਜਿਹੜੀ ਸਾਈਫਨ ਹੈ ਉੱਥੇ ਬਲੋਕੇਜ ਹੋ ਗਈ ਸੀ, ਜਿਹਦੇ ਕਰਕੇ ਪੂਰੇ ਪਿੰਡ ਦੇ ਵਿੱਚ ਪਾਣੀ ਵੜ ਗਿਆ ਸੀਗਾ। ਅੱਜ ਰਾਤੀ ਜਿਹੜੀ ਬਾਰਿਸ਼ ਹੋਈ ਹੈ, ਉਹਦੇ ਕਾਰਨ ਵੀ ਅੱਜ ਇੱਥੇ ਬਲੋਕੇਜ ਹੋ ਗਈ। ਦਸ ਦੇ ਦਸ ਪੁਲੀਆਂ ਜਿਹੜੀਆਂ ਬਲੋਕ ਹੋ ਗਈਆਂ ਸੀਗੀ। ਪੂਰੇ ਦਾ ਪੂਰਾ ਪਾਣੀ ਜਿਹੜਾ ਹੈ ਡੇਢ ਦੋ ਘੰਟੇ ਜਿਹੜਾ ਹੈ ਸਾਡੇ ਘਰਾਂ ਦੇ ਵਿੱਚ ਸਟਕ ਹੋ ਕੇ ਗਿਆ, ਸੱਤ ਤੋਂ ਅੱਠ ਫੁੱਟ। ਬੜੀ ਮੁਸ਼ੱਕਤ ਕੀਤੀ ਹੈ, ਪ੍ਰਸ਼ਾਸਨ ਵੀ ਆ ਕੇ ਗਿਆ, ਮੰਤਰੀ ਸਾਹਿਬ ਪਰਸਨਲ ਇੱਥੇ ਆ ਕੇ ਗਏ। ਉਹਨਾਂ ਨੇ ਸਾਨੂੰ ਅ, ਹਾਈਡਰਾ ਔਰ ਇਹ ਐਕਸਾਵੇਟਰ ਦੋ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ, ਲੇਕਿਨ ਐਟ ਏ ਟਾਈਮ ਤੇ ਇਹ ਮੌਜੂਦਾ ਇੱਥੇ ਕੰਮ ਕਰ ਨਹੀਂ ਸਕੇ ਕਿਉਂਕਿ ਹਾਲਾਤ ਹੀ ਇਹੋ ਜਿਹੇ ਹੈ। ਪਰ ਫਿਰ ਵੀ ਲੋਕਲ ਪਿੰਡਾਂ ਦੇ ਜਿੰਨੇ ਵੀ ਸਾਥੀ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਮਿਲ ਕੇ ਇਸ ਜਿਹੜੀ ਸਿਚੁਏਸ਼ਨ ਹੈ ਇਹਨੂੰ ਕੰਟਰੋਲ ਤੇ ਕਰ ਲਿਆ। ਹੁਣ ਦਸ ਦੇ ਦਸ ਪੁਲੀਆਂ ਵਿੱਚੋਂ ਚਾਰ ਪੁਲੀਆਂ ਜਿਹੜੀਆਂ ਉਹ ਅ, ਪਾਣੀ ਦੇ ਫਲੋ ਨੂੰ ਥੱਲੇ ਵੱਲ ਧਕੇਲ ਰਹੀਆਂ ਹੈ, ਛੇ ਹਜੇ ਵੀ ਬਲੋਕ ਨੇ ਤੇ ਜਦੋਂ ਇਹ ਪਾਣੀ ਦਾ ਸਤਰ ਥੱਲੇ ਹੋ ਜਾਊਗਾ, ਉਦੋਂ ਅਸੀਂ ਦੁਬਾਰਾ ਕੋਸ਼ਿਸ਼ ਕਰਾਂਗੇ, ਐਕਸਾਵੇਟਰ ਦੇ ਨਾਲ ਹੋਵੇ ਚਾਹੇ ਪੋਕਲੈਨ ਦੇ ਨਾਲ ਹੋਵੇ। ਮੰਤਰੀ ਸਾਹਿਬ ਦੀ ਵੀ ਪੂਰੀ ਅ, ਅਸੀਂ ਬਹੁਤ ਧੰਨਵਾਦੀ ਹਾਂ ਕਿ ਉਹ ਪਰਸਨਲੀ ਤੌਰ ਤੇ ਆ ਕੇ ਇਸ ਸਿਚੁਏਸ਼ਨ ਨੂੰ ਪਰਸਨਲ ਤੌਰ ਤੇ ਹੈਂਡਲ ਕਰਕੇ ਗਏ। ਤੇ ਘਰਾਂ ਦੇ ਵਿੱਚ ਪਿ- ਪਿਛਲੇ ਜਿਹੜੀ ਬਰਸਾਤ ਹੋਈ ਸੀ, ਉਹਦੇ ਵਿੱਚ ਦੋ ਘਰ ਸਾਡੇ ਇਹੋ ਜਿਹੇ ਜਿਹੜੇ ਡਿੱਗੇ ਸੀਗੇ।
ਵੀ ਨੁਕਸਾਨ ਹੈ ਕੋਈ?
ਇੱਕ ਰਾਜਕੁਮਾਰ ਜੀ ਮਿਸਤਰੀ ਹੈ, ਜਿਨ੍ਹਾਂ ਨੂੰ ਅਸੀਂ ਅੰਬੇਦਕਰ ਭਵਨ ਸ਼ਿਫਟ ਕੀਤਾ ਹੈ। ਤੇ ਰਾਤੀਂ ਵਾਲੀ ਜਿਹੜੀ ਬਰਸਾਤ ਹੈ, ਉਹਦਾ ਜਿਹੜਾ ਜਾਇਜ਼ਾ ਹੈ ਲਿਆ ਜਾਣਾ ਹੈ, ਪਰ ਕਾਫੀ ਘਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਟਕ ਹੋਇਆ। ਪਹਿਲਾਂ ਇਹ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੇ ਹੋਏ ਆ, ਹੁਣ ਜਾ ਕੇ ਅਸੀਂ ਘਰਾਂ ਦਾ ਜਾਇਜ਼ਾ ਲਵਾਂਗੇ, ਲੇਕਿਨ ਕਾਫੀ ਨੁਕਸਾਨ ਇਸ ਪਾਣੀ ਨੇ ਕੀਤਾ ਹੈ। ਅਗਰ ਇਹ ਦੋ ਚਾਰ ਘੰਟੇ ਹੋਰ ਇਦਾਂ ਹੀ ਖੜਾ ਰਹਿੰਦਾ ਤਾਂ ਇਹ ਪਾਣੀ ਤਾਰਾਪੁਰ ਨਾਨੋਵਾਲ ਤੱਕ ਜਿਹੜਾ ਹੈ ਪੂਰੇ ਫੀਲਡ ਦੇ ਵਿੱਚ ਜਿਹੜਾ ਖੜ ਜਾਣਾ ਸੀ। ਦੂਸਰਾ ਚਾਂਸ ਹੈ, ਇਹ ਦੂਸਰਾ ਚਾਂਸ ਹੈ। ਪਹਿਲਾਂ ਅ, ਤੀਹ ਤਰੀਕ ਨੂੰ ਪਾਣੀ ਆਇਆ ਸੀਗਾ, ਸੇਮ ਕੰਡੀਸ਼ਨ ਸੀਗੀ। ਅਸੀਂ ਕਾਫੀ ਪ੍ਰਸ਼ਾਸਨ ਦੇ ਕੋਲੋਂ ਵੀ ਅ, ਗੁਹਾਰ ਲਗਾਈ ਸੀਗੀ, ਲੇਕਿਨ ਮੌਜੂਦਾ ਕੋਈ ਇਹੋ ਜਿਹਾ ਹੱਲ ਹੋਇਆ ਨਹੀਂ। ਅਸੀਂ ਆਪਣੇ ਤੌਰ ਤੇ ਹੀ ਇਹਦਾ ਹੱਲ ਕੀਤਾ ਸੀਗਾ, ਚਾਰ ਪੰਜ ਪੁਲੀਆਂ ਜਿਹੜੀਆਂ ਖੁਲ੍ਹਾਈਆਂ ਸੀਗੀਆਂ। ਦੁਬਾਰਾ ਫੇਰ ਤੋਂ ਜਿਹੜੀ ਰਾਤ ਬਾਰਿਸ਼ ਹੋਈ ਹੈ, ਉਹਦੇ ਵਿੱਚ ਇਹ ਹਾਲਾਤ ਬਣ ਗਏ ਕਿ ਘਰਾਂ ਦੇ ਸੱਤ ਸੱਤ ਅੱਠ ਅੱਠ ਫੁੱਟ ਤੱਕ ਜਿਹੜਾ ਪਾਣੀ ਹੈ ਜਿਹੜਾ ਉਹ ਖੜਾ ਹੋ ਗਿਆ। ਰੱਬ ਦਾ ਸ਼ੁਕਰ ਹੈ ਕਿ ਬਰਸਾਤ ਰੁਕ ਗਈ ਹੈ। ਰੱਬ ਇਸ ਤਰ੍ਹਾਂ ਮਿਹਰ ਕਰੇ, ਵਰਖਾ ਹੋਰ ਨਾ ਪਾਵੇ, ਇਸ ਸਿਚੁਏਸ਼ਨ ਨੂੰ ਅਸੀਂ ਛੇਤੀ ਤੋਂ ਛੇਤੀ ਹੈਂਡਲ ਕਰੀਏ।
ਹੁਣ ਕਿਆ ਕਾਫੀ
ਅਹ ਉੱਪਰ ਵਾਲਾ ਏਰੀਆ ਜਿਹੜਾ ਪਹਾੜੀ ਹੈ, ਪਹਾੜੀਆਂ ਜਦੋਂ ਖਿਸਕਦੀਆਂ ਦੇ ਨਾਲ ਬੜੇ ਬੜੇ ਪੇੜ ਜਿਹੜੇ ਉਹਨਾਂ ਦੇ ਨਾਲ ਸਲਾਈਡ ਹੋ ਕੇ ਆ ਜਾਂਦੇ ਆ। ਤੇ ਇਹ ਪੁਲੀਆਂ ਦਾ ਜਿਹੜਾ ਡਾਇਆਮੀਟਰ ਹੈ ਉਹ ਸਾਰਾ ਦਸ ਫੁੱਟ ਦੇ ਕਰੀਬ ਕਰੀਬ ਹੈ, ਤਾਂ ਉਹਦੇ ਅੰਡਰ ਜਿਹੜਾ ਉਹ ਪੂਰੇ ਦਾ ਪੂਰਾ ਪੇੜ ਜਿਹੜਾ ਫਸ ਜਾਂਦਾ।
ਕਿੰਨੀ ਪੁਲੀ ਹੈ ਜੀ?
ਇਹ ਦਸ ਪੁਲੀਆਂ ਹੈ, ਦਸ ਪੁਲੀਆਂ ਦੀ ਸੈਫਨ ਹੈ ਜਿਹੜੀ ਪੀਐਸਪੀਸੀਐਲ ਦੇ ਅੰਡਰ ਆਂਦੀ ਹੈ, ਔਰ ਅਗਲੀ ਜਿਹੜੀ ਨਹਿਰ ਹੈ ਉਹ ਬੀਬੀਐਮਬੀ ਦੇ ਅੰਡਰ ਹੈ, ਉਹਦੇ ਤਿੰਨ।
ਪਿੰਡਾਂ ਦੇ
ਪਿੰਡ ਲਮਲੈਹੜੀ, ਨਾਮ ਸ਼ਿੰਦਰਪਾਲ ਜੀ।
ਕੀ ਸਥਿਤੀ ਹੈ ਇੱਥੇ ਜਿਹੜੇ ਪਾਣੀ ਦੀ ਜਿਹੜੀ
ਬਹੁਤ ਬੁਰਾ ਹਾਲ ਹੈ ਜੀ। ਆ ਆ ਹਫਤੇ ਵਿੱਚ ਦੂਜੀ ਵਾਰ ਪਾਣੀ ਆ ਗਿਆ। ਬਹੁਤ ਦੋ ਤਿੰਨ ਤਾਂ ਘਰ ਡੁੱਬੇ ਗਏ ਜੀ ਸਾਡੇ।
ਕਿਸ ਤਰ੍ਹਾਂ ਦਾ ਦੇਖਿਆ ਹੋਇਆ ਹੈ?
ਉੱਪਰ ਤੋਂ ਨੈਣਾ ਦੇਵੀ ਤੋਂ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਉਹਦੇ ਕਰਕੇ ਬੂਟੇ ਘਾਹ ਆ ਰਿਹਾ ਹੜ ਹੜ ਕੇ, ਬਹੁਤ ਜ਼ਿਆਦਾ ਬੂਟੇ ਬਹੁਤ ਆ ਰਹੇ। ਉਹ ਨਹਿਰਾਂ ਤੇ ਚੋਕ ਹੋ ਗਈਆਂ ਪੁਲੀਆਂ ਸਾਡੀਆਂ, ਉਹਦੇ ਕਰਕੇ ਬੈਕ ਪਾਣੀ ਜਾ ਰਿਹਾ ਤੇ ਪਿੰਡ ਦਾ ਸਾਰਾ ਰਸਤਾ ਬੰਦ ਹੈ ਤੇ ਮਿੱਟੀ ਮਿੱਟੀ ਆ ਗਈ ਵੀ ਰਸਤਿਆਂ 'ਤੇ। ਤੁਰਨਾ ਫਿਰਨਾ ਬਹੁਤ ਬੁਰਾ ਹਾਲ ਹੈ ਜੀ ਸਾਡਾ, ਬਹੁਤ ਬੁਰਾ ਹਾਲ ਹੈ ਜੀ। ਇਹ ਜੀ ਹੈਡਰਾ ਉਹਨਾਂ ਦੀ ਦਇਆ ਨਾਲ ਆ ਗਿਆ ਜੀ ਤੇ ਇੱਕ ਮਸ਼ੀਨ ਦਾ ਵੀ ਸਾਨੂੰ ਕੀਤਾ ਜਾਵੇ ਵੀ ਮਸ਼ੀਨ ਭੇਜ ਦੂੰਗੇ ਜੀ ਕੱਲ੍ਹ ਨੂੰ ਐਕਸਾਵੇਟਰ, ਜਾਂ ਅੱਜ ਸ਼ਾਮ ਤੱਕ ਆ ਜੂਗੀ ਜੀ।
ਕਿਹਨਾਂ ਵੱਲੋਂ ਭੇਜੀ ਜਾ ਰਹੀ ਹੈ?
ਹਰਜੋਤ ਬੈਂਸ ਜੀ। ਹਾਂਜੀ।
ਪ੍ਰਸ਼ਾਸਨ ਦਾ ਆਏ ਆ ਤੁਹਾਡੇ ਨਾਲ ਇੱਥੇ ਲੱਗੇ ਹੋਏ?
ਬਿਲਕੁਲ ਜੀ, ਲੱਗੇ ਹੋਏ ਸਾਰੇ, ਆਪਣੀ ਪਬਲਿਕ ਪੂਰੀ ਹੈ ਲਮਲੈਹੜੀ ਦੀ, ਨਾਨੋਵਾਲ ਦੀ, ਸਾਡੇ ਸਰਪੰਚ ਨਾਨੋਵਾਲ ਦੇ ਜੀ ਤੇ ਲਮਲੈਹੜੀ ਦੇ ਸਰਪੰਚ ਜਗਤਾਰ ਸਿੰਘ ਜੱਗੂ ਜੀ ਬਹੁਤ ਜ਼ਿਆਦਾ ਕੰਮ ਕਰ ਰਹੇ ਦਿਨ ਰਾਤ ਜੀ ਸਾਡੇ ਵਾਸਤੇ ਜੀ।
ਕੁਝ ਘਰਾਂ 'ਚ ਪਾਣੀ ਵੜਿਆ ਹੈ ਜੀ?
ਹਾਂਜੀ, ਬਿਲਕੁਲ ਵੜਿਆ ਹੋਣਾ ਜੀ। ਹਜੇ ਤੇ ਘਰ ਤੱਕ ਪੁੱਜਿਆ ਨਹੀਂ ਜਾਣਾ ਜੀ, ਕੋਈ ਪਾਣੀ ਹੈ ਜੀ, ਉਹਦੇ ਬਾਅਦ ਹੀ ਪਤਾ ਲੱਗੂਗਾ ਕਿ ਕਿਹਦੇ ਕਿਹਦੇ ਘਰੇ ਪਾਣੀ ਗਿਆ ਵਾ ਜੀ।
ਤੇ ਰਸਤੇ ਬੰਦ ਘਰਾਂ 'ਚ?
ਬਿਲਕੁਲ ਬੰਦ ਹੈ ਜੀ, ਮਿੱਟੀ ਨਾਲ ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਇਹੀ ਹੈ ਪ੍ਰਸ਼ਾਸਨ ਨੂੰ ਵੀ ਸਾਡੇ ਘਰੇ ਜਿਹੜੀਆਂ ਸਫਾਈਆਂ ਕਰਾਈਆਂ ਜਾਵੇ ਛੇਤੀ ਤੋਂ ਛੇਤੀ ਜੀ।